ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਤਿ ਜਾਏ। ਤੇਗ ਬਹਾਦਰ ਸਿਮਰਿਐ ਘਰ ਆਉਣ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ। ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ। ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚੜਖੜੀਆਂ ਤੇ ਚੜ੍ਹੇ ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ। ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ। ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵੇਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਉੱਚੀ ਸੁੱਚੀ ਮੱਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਲਈ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਗੁਰਧਾਮ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਏ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਧੰਨ ਧੰਨ ਕਲ ਤਾਰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਸੋਭਾ ਸਿੰਘ ਸਾਹਿਬ ਜੀ, ਸੰਤ ਬਾਬਾ ਲਛਮਣ ਸਿੰਘ ਸਾਹਿਬ ਜੀ ਮਹਾਂਪੁਰਖੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀ, ਆਪ ਜੀ ਦੇ ਹਜੂਰ ਸਰੂਪ ਪਾਤਸ਼ਾਹ ਅਰਦਾਸ ਬੇਨਤੀ ਮਹਾਰਾਜ, ਦਰ ਘਰ ਦੇ ਸੇਵਕ ਮਹਾਰਾਜ ਜੀ ਸਰਦਾਰ ਹਰਦੇਵ ਸਿੰਘ, ਪਿੰਡ munda ਪਿੰਡ ਸਰੂਪ ਪਾਤਸ਼ਾਹ ਜੀ, ਗਰੀਬ ਸਿੱਖ ਮਹਾਰਾਜ ਜੀ, ਆਪਦੇ ਸੇਵਕਾਂ ਨੂੰ ਮਹਾਰਾਜ ਜੀ ਬਾਬਾ ਮਹਿੰਦਰ ਸਿੰਘ ਇੰਗਲੈਂਡ ਦੀ Sangat Aid ਵੱਲੋਂ ਇਕੱਤਰ ਕਰਕੇ ਮਹਾਰਾਜ ਜੀ ਸੰਸਥਾ ਵੱਲੋਂ ਸਰੂਪ ਪਾਤਸ਼ਾਹ ਜੀਓ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸਰੂਪ ਪਾਤਸ਼ਾਹ ਜੀਓ ਨਵੇਂ ਮਕਾਨਾਂ ਦੇ ਸਰੂਪ ਪਾਤਸ਼ਾਹ ਸੇਵਾ ਆਰੰਭ ਹੋਣ ਲੱਗੀ ਹੈ। ਕਿਰਪਾ ਕਰੋ ਸਰੂਪ ਪਾਤਸ਼ਾਹ ਜੀਓ, ਆਗਿਆ ਬਖਸ਼ੋ ਮਹਾਰਾਜ ਜੀ, ਕਿਰਪਾ ਕਰਨੀ ਸਰੂਪ ਪਾਤਸ਼ਾਹ, ਸੇਵਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ ਜੀ, ਕਿਰਪਾ ਕਰਨੀ ਸੰਗਤਾਂ ਨੂੰ ਮਹਾਰਾਜ ਜੀ। ਇਸੇ ਤਰ੍ਹਾਂ ਸਰੂਪ ਪਾਤਸ਼ਾਹ ਜੀ ਗਰੀਬ ਸਿੱਖਾਂ ਦੇ ਮਹਾਰਾਜ ਜੀ ਘਰ ਪਾਉਣ ਦੀ ਸਰੂਪ ਪਾਤਸ਼ਾਹ ਜੀ ਦਾਤ ਬਖਸ਼ਣੀ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ ਜੀ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ ਸਰੂਪ ਪਾਤਸ਼ਾਹ, ਰਹਿਮਤਾਂ ਕਰਨੀਆਂ ਸਰੂਪ ਪਾਤਸ਼ਾਹ, ਕਿਰਪਾ ਕਰੋ। ਅਰਦਾਸ ਬੇਨਤੀ ਪ੍ਰਵਾਨ ਕਰੋ ਮਹਾਰਾਜ। ਸਰਦਾਰ ਹਰਦੇਵ ਸਿੰਘ ਦੇ ਸਰੂਪ ਪਾਤਸ਼ਾਹ ਨਵੇਂ ਮਕਾਨਾਂ ਦੀ ਨੀਂਹ ਰੱਖਣ ਦੀ ਆਗਿਆ ਬਖਸ਼ੋ ਮਹਾਰਾਜ ਜੀ, ਕਿਰਪਾ ਕਰੋ, ਚੜ੍ਹਦੀਆਂ ਕਲਾ ਕਰੋ ਮਹਾਰਾਜ ਜੀ, ਕਿਰਪਾ ਦਇਆ ਕਰਨੀ। ਸੇ ਗੁਰੂ ਆਪ ਜੀ ਦੇ ਹਜ਼ੂਰ ਆਪ ਦੇ ਸੇਵਕਾਂ ਨੂੰ ਸਰੂਪ ਪਾਤਸ਼ਾਹ ਜੀ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਕੋ ਭੋਗ ਲੱਗੇ, ਭੋਗ ਲੱਗਾ ਪ੍ਰਸ਼ਾਦ ਸਾਧ ਸੰਗਤ ਚ ਵਰਤਾਉਣ ਦੀ ਆਗਿਆ ਹੋਵੇ ਮਹਾਰਾਜ ਜੀ, ਕਿਰਪਾ ਕਰੋ। ਸਰੂਪ ਪਾਤਸ਼ਾਹ ਜੀ ਆਗਿਆ ਬਖਸ਼ੋ, ਨਵੇਂ ਮਕਾਨਾਂ ਦੇ ਨੀਂਹ ਪੱਥਰ ਰੱਖਣ ਦੀ ਸਰੂਪ ਪਾਤਸ਼ਾਹ ਚੜ੍ਹਦੀਆਂ ਕਲਾ ਕਰੋ। ਸੇ ਗੁਰੂ ਪਿਆਰੇ ਮੇਲਿਓ, ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਹਲੋ ਬਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਇਓ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਿਸਰੀ ਪ੍ਰਸ਼ਾਦ ਲਓ।
ਭਾਈ ਹਰਦੇਵ ਸਿੰਘ ਜੀ, ਸਾਰੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਈ ਹਰਦੇਵ ਸਿੰਘ ਜੀ ਅੱਜ ਤੁਹਾਡੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੀ ਕੁੱਲੀ ਜਿਹੜੀ ਤਿਆਰ ਹੋਣ ਜਾ ਰਹੀ ਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਸਹਿਯੋਗ ਅੱਜ ਇਹ ਜਿਹੜਾ ਘਰ ਤਿਆਰ ਹੋਣਾ ਤੇ Sangat Aid ਨਾਲ ਜੁੜੀਆਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਗੁਰੂ ਪਿਆਰਿਓ, ਇੱਥੇ ਜੋ ਕੁਝ ਵੀ ਹੋਣਾ ਤੁਹਾਡੇ ਸਹਿਯੋਗ ਦੇ ਨਾਲ ਹੋਣਾ। ਬਾਹਰ ਟਰਾਲੀ ਲੱਗੀ ਹੈ ਜਿਹਦੇ ਵਿੱਚ ਪਹਿਲੀ ਖੇਪ ਆਪਣੇ ਕੋਲ ਪਹੁੰਚੀ ਆ, ਸੀਮਟ ਆ, ਰੇਤਾ ਆਈ ਆ, ਸਰੀਆ ਆ ਜਾਣਾ, ਪਿੱਲਰ ਜਿਹੜੇ ਭਰਨੇ ਆ ਸਟਾਰਟਿੰਗ ਤੋਂ, ਇੱਦਾਂ ਸਮਾਨ ਜਿਹੜਾ ਆਉਂਦਾ ਰਹਿਣਾ। ਤੇ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਵੱਧ ਤੋਂ ਵੱਧ ਤੁਸੀਂ ਸਹਿਯੋਗ ਕਰੋ ਤਾਂ ਕਿ ਆਪਾਂ ਇਹ ਗਰੀਬ ਸਿੱਖਾਂ ਦੇ ਜਿਹੜੇ ਘਰ ਨੇ, ਲੋੜਵੰਦਾਂ ਦੇ ਘਰ ਆ ਜਿਹੜੇ, ਉਹ ਆਪਾਂ ਆਪ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਕਰ ਸਕੀਏ। ਭਾਈ ਅਜੀਤ ਸਿੰਘ ਜੀ ਇੰਗਲੈਂਡ ਵਿੱਚ ਇਹ ਸਾਰੀਆਂ ਸੇਵਾਵਾਂ ਦੇਖ ਰਹੇ ਆ। ਤੁਸੀਂ Sangat Aid ਦੀ ਵੈਬਸਾਈਟ 'ਤੇ ਜਾ ਕੇ ਉੱਥੋਂ ਨੰਬਰ ਲੈ ਕੇ ਸੰਪਰਕ ਕਰ ਸਕਦੇ ਹੋ। ਕੋਈ ਜਿਸ ਤਰ੍ਹਾਂ ਦੀ ਵੀ ਆਪ ਜੀ ਨੂੰ ਚੰਗਾ ਲੱਗਦਾ, ਸੀਮਟ ਦੀ ਸੇਵਾ ਤੁਸੀਂ ਲੈਣਾ ਚਾਹੁੰਦੇ, ਸੀਮਟ ਦੀ ਸੇਵਾ ਭੇਜ ਦਿਓ। ਸਰੀਆ ਸਲੈਬ ਜਿਹੜੀ ਬਣਨੀ ਆ, 7 ਕੁ ਸੈਂਕੜੇ ਸਲੈਬ ਇਹਦੀ ਬਣਨੀ ਆ। ਉਸ ਤੋਂ ਪਹਿਲਾਂ 2 ਕਮਰੇ ਤਿਆਰ ਹੋਣੇ ਆ ਤੇ ਸਾਡਾ ਮਨ ਆ ਕਿ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਤਿਆਰ ਹੋ ਜੇ। ਤੇ ਇਹ ਮਹੀਨੇ ਦੇ ਵਿੱਚ ਤਾਂ ਹੀ ਤਿਆਰ ਹੋ ਸਕਦਾ ਜੇ ਆਪ ਸੰਗਤਾਂ ਸਹਿਯੋਗ ਦਿੰਦੇ ਰਹੋ ਤੇ ਇਹ ਘਰ ਜਲਦੀ ਬਣ ਜਾਵੇ। ਸੋ ਸੰਗਤਾਂ ਨੇ ਚਰਨ ਪਾਏ ਨੇ। ਅਸੀਂ 5 ਸਿੰਘਾਂ ਨੂੰ ਬੇਨਤੀ ਕੀਤੀ ਸੀਗੀ ਵੀ ਜ਼ਰੂਰ ਚਰਨ ਪਾਓ। ਗੁਰੂ ਸਾਹਿਬ ਨੇ ਬੜੀ ਕਿਰਪਾ ਕਰਤੀ ਆ। munda pind ਵਾਲੇ ਬਾਬਾ ਬੰਤਾ ਸਿੰਘ ਜੀ, ਬਾਬਾ ਨੰਦ ਸਿੰਘ ਜੀ, ਉਹਨਾਂ ਦੇ ਵੱਲੋਂ ਇਹ ਫੌਜਾਂ ਇੱਥੇ ਆਈਆਂ ਨੇ ਕਾਰਜ ਰਾਸ ਕਰਨ ਵਾਸਤੇ। ਗੁਰੂ ਸਾਹਿਬ ਜੀ ਦੇ ਦਰ ਘਰੋਂ ਇਹ ਫੌਜਾਂ ਜਿਹੜੀਆਂ ਇੱਥੇ ਪਹੁੰਚ ਕੇ ਅੱਜ ਅਰਦਾਸ ਬੇਨਤੀਆਂ ਹੋ ਗਈਆਂ, ਟੱਪ ਜਿਹੜਾ ਲੱਗ ਗਿਆ ਹੋਇਆ। ਤੇ ਗੋਲਵੜ ਤੋਂ ਅੰਮ੍ਰਿਤਸਰ ਲਾਗੋਂ ਵੀਰ ਜੀ ਪਹੁੰਚੇ ਆ। ਸੀਮਟ ਦੀ ਸਾਰੀ ਸੇਵਾ ਤੇ ਪਿਆਰਿਓ ਇਹਨਾਂ ਨੇ ਲੈ ਲਈ ਹੋਈ ਆ ਕਿ ਜਿੰਨਾ ਵੀ ਸੀਮਟ ਲੱਗੂਗਾ, ਭਾਈ ਕਰਨਦੀਪ ਸਿੰਘ ਜੀ, ਭਾਈ ਅੰਗਰੇਜ਼ ਸਿੰਘ ਜੀ ਤੇ ਹੋਰ ਵੀ ਨਾਲ ਉਹਨਾਂ ਦੇ ਪਰਿਵਾਰ ਆਏ ਸੀਗੇ, ਉਹ ਇਸ ਟਾਈਮ ਬਿਜੀ ਨੇ ਤੇ ਵੀਰ ਜੀ ਹੁਣੀ ਸਾਰਿਆਂ ਦੀ ਹਾਜ਼ਰੀ ਲਵਾਉਣ ਵਾਸਤੇ ਇੱਥੇ ਪਹੁੰਚੇ ਹੋਏ ਨੇ।
ਸੋ ਆਪ ਜੀ ਵੀ ਇਸ ਤਰ੍ਹਾਂ ਸੇਵਾ ਜ਼ਰੂਰ ਕਰਵਾਓ ਨਾਲ ਰਲ ਕੇ, ਜਿਸ ਤਰ੍ਹਾਂ ਇਹਨਾਂ ਵੀਰ ਜੀ ਹੋਣਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ, ਆਪਾਂ ਵੀ ਜਿੰਨਾ ਵੀ ਕਿਸੇ ਕੋ ਹੋ ਸਕਦਾ ਸਹਿਯੋਗ ਕਰਿਓ। ਸੀਮਟ ਦਾ, ਰੇਤਾ ਦਾ, ਬਜਰੀ ਦਾ, ਸਰੀਆ, ਜਿੰਨਾ ਵੀ ਹੋ ਸਕਦਾ ਤੁਸੀਂ ਸਹਿਯੋਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। munda ਪਿੰਡ ਵਿੱਚ ਜੋ ਵੀ ਸੇਵਾਵਾਂ ਲਈਆਂ ਗਈਆਂ ਸੀ, ਉਹ ਸੇਵਾਵਾਂ ਦੀ ਆਰੰਭਤਾ ਹੋ ਗਈ ਹੈ ਜੀ। ਇੱਥੇ ਵਾਹਿਗੁਰੂ ਜੀ ਬੜੀ ਲੋੜ ਆ, ਸੀਮੈਂਟ, ਰੇਤਾ, ਬੱਜਰੀ ਅਤੇ ਹੋਰ ਵੀ ਅਨੇਕਾਂ ਵੀਰ ਜੀ ਆਪਣਾ ਮਿਸਤਰੀ ਸਿੰਘਾਂ ਦੀ ਜੋ ਵੀ ਲੇਬਰ ਦੀ ਵੀ ਲੋੜ ਆ ਜੀ, ਤਾਰ ਦੀ, ਵਾਇਰਿੰਗ ਦੀ, ਸਾਰੇ ਜਾਣਦੇ ਹੀ ਜੋ ਵੀ ਆਪਾਂ ਨੂੰ ਘਰ ਦੇ ਵਿੱਚ ਲੋੜਾਂ ਨਿੱਕੀਆਂ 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 ਪੈਂਦੀਆਂ ਵਾ। ਵੱਡੀ ਚੀਜ਼ ਆਪਾਂ ਵੇਖ ਲੈਂਦੇ ਹਾਂ, ਪਰ ਨਿੱਕੀ ਚੀਜ਼ ਦਾ ਆਪਾਂ ਨੂੰ ਖਿਆਲ ਨਹੀਂ ਰਹਿੰਦਾ। ਅਤੇ ਇਸ ਕਰਕੇ ਵੀ ਆਪਾਂ ਸਾਰੇ ਹੀ ਰਲ ਮਿਲ ਕੇ ਇਕੱਤਰ ਹੋ ਕੇ ਜੋ ਵੀ ਤਿਲ ਫੁੱਲ ਭੇਟਾ ਵਾ, ਕੋਈ ਰੁਪਈਆ ਪਾਵੇ, ਕੋਈ ਚਵਾਨੀ ਪਾਵੇ, ਹਾਂਜੀ, ਜੋ ਵੀ ਆ ਆਪ ਜੀ ਪਾਓ। ਥੋੜ੍ਹਾ ਪਿੱਛੇ ਚਲੇ ਚੁੱਕਿਆ ਪੰਜਾਬ ਆਪਣਾ, ਆਪਾਂ ਇਹਨੂੰ ਸਾਰੇ ਸੰਗਤ ਸਹਿਯੋਗ ਕਰਕੇ ਇਹਨੂੰ ਉਠਾਈਏ ਜੀ।
ਅੱਜ ਆਰੰਭਤਾ ਹੋ ਗਈ ਆ ਤੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਤੁਸੀਂ ਵੱਧ ਚੜ੍ਹ ਕੇ ਸੇਵਾ ਕਰਿਓ। ਇੱਕ ਘਰ ਨਹੀਂ, ਘੱਟੋ ਘੱਟ ਵੀ 12-13 ਘਰ ਜਿਹੜੇ ਨੇ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਤੇ ਨੀਂਹ ਪੱਥਰ ਰੱਖੇ ਜਾ ਚੁੱਕੇ ਨੇ, ਸੇਵਾ ਸ਼ੁਰੂ ਹੋਈ ਪਈ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਆਓ ਕਿਣਕਾ ਕਿਣਕਾ, ਕੁਛ ਫਰਕ ਨਹੀਂ ਪੈਣਾ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਅੱਜ ਵੀਰ ਜੀ ਜਿਹੜਾ ਗਲਾ ਭਰਦੇ ਪਏ ਆ ਨਾ, ਇਹ ਵੀ ਖੁਸ਼ੀ ਹੁੰਦੀ ਆ, ਸ਼ਬਦ ਨਹੀਂ ਜਦੋਂ ਹੁੰਦਾ ਤੇ ਇੰਨੀਆਂ ਫੌਜਾਂ ਨਾਲ ਖੜ ਜਾਣ, ਸਾਰੇ ਜਦੋਂ ਨਾਲ ਖੜਦੇ ਆ ਨਾ, ਇਹ ਸੁਭਾਵਿਕ ਹੀ ਹੁੰਦਾ, ਬੰਦਾ ਕਿਸੇ ਵੇਲੇ ਅੱਖਾਂ ਰਾਹੀਂ ਦੱਸ ਦਿੰਦਾ, ਕੋਈ ਸ਼ਬਦਾਂ ਰਾਹੀਂ ਦੱਸ ਦਿੰਦਾ।
ਡੇਰੇ ਉਹ ਬਿਲਡਿੰਗ ਸਾਰੀ ਇਹਨੇ ਬਣਵਾਈ ਵਿਚਾਰੇ ਨੇ।
ਅੱਛਾ, ਨਾਲ ਸੇਵਾ ਉੱਥੇ ਕੀਤੀ ਹੈ।
ਬਹੁਤ ਕੀਤੀ।
ਵੇਖੋ, ਗੁਰੂ ਘਰੇ ਸੇਵਾ ਕੀਤੀ, ਅੱਜ ਗੁਰੂ ਸਾਹਿਬ ਤੋਂ ਉੱਠ ਗਏ ਨਾ, ਅੱਜ ਇਹਨਾਂ ਦਾ ਬਣਾ ਰਹੇ ਮਹਾਰਾਜ।
ਬਹੁਤ ਸੇਵਾ ਕੀਤੀ। ਆ ਜਾ ਇੱਥੇ, ਆ ਜਾ ਸਾਡੇ ਨਾਲ ਆ ਸਾਡੇ। ਬੜਾ ਇਹਨੂੰ ਵਿਚਰਦਾ ਰਿਹਾ ਮੈਂ ਇੱਦਾਂ ਹੀ। ਹਾਂਜੀ ਹਾਂਜੀ, ਇਹ ਤਾਂ ਮੈਨੂੰ ਲੱਗਦਾ 30-30 ਜਣੇ ਹੁੰਦੇ ਆ ਤੇ ਮਿਸਤਰੀ ਨਾਲ।
ਗੁਰੂ ਸਾਹਿਬ
ਹਾਂਜੀ, ਮਹਾਰਾਜ ਜੀ ਹੁਣ ਤੇ ਸਾਡੀ ਉਹਨੇ ਵਾਹਿਗੁਰੂ ਨੇ ਬਾਂਹ ਫੜੀ ਆ। ਮੈਂ ਤੇ ਇਹੋ ਅਰਦਾਸ ਕਰਦੀ, ਵਾਹਿਗੁਰੂ ਜਿਸ ਤਰ੍ਹਾਂ ਸਾਡੀ ਸਹਾਇਤਾ ਕੀਤੀ, ਹਮੇਸ਼ਾ ਹਰ ਹਰ ਇੱਕ ਦੀ ਵਾਹਿਗੁਰੂ ਸਹਾਇਤਾ ਕਰੇ।
ਸੋ ਗੁਰੂ ਪਿਆਰਿਓ, ਆਓ ਆਪਾਂ ਸਾਰੇ ਰਲ ਕੇ ਇਹ ਕਾਰਜ ਕਰੀਏ। ਘਰਾਂ ਦੀ ਲੋੜ ਆ, ਅੱਗੇ ਸਿਆਲ ਆਉਣ ਡਿਆ, ਜਿਹੜੇ ਸਰਦੀਆਂ ਦੇ ਬਿਸਤਰੇ ਵਗੈਰਾ, ਕਿਉਂਕਿ ਕਈ ਘਰਾਂ ਦੇ ਵਿੱਚ ਤੇ ਸਾਰਾ ਸਮਾਨ ਵੀ ਰੁੜਿਆ। ਸੋ ਅਸੀਂ ਸਾਰੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਰਵਾਂਗੇ ਇਸੇ ਤਰ੍ਹਾਂ ਹੀ, ਤੇ ਤੁਸੀਂ ਸੇਵਾ ਭੇਜੋ ਤਾਂ ਕਿ ਆਪਾਂ ਇਹਨਾਂ ਪਰਿਵਾਰਾਂ ਤੱਕ ਪਹੁੰਚਾ ਸਕੀਏ। ਸੋ ਇੱਥੇ ਆਗਿਆ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।